ਪਟਿਆਲੇ ਤੋਂ ਦਿੱਲੀ ਦਿੱਲੀ ਤੋਂ ਫਿਰੋਜ਼ਪੁਰ ਜਾਣ ਵਾਲੀ ਬੰਦੇ ਮਾਤਰਮ ਟ੍ਰੇਨ ਫਿਰੋਜ਼ਪੁਰ ਤੋਂ ਰਵਾਨਾ ਹੋਈ ਬੰਦੇ ਮਾਤਰਮ ਟ੍ਰੇਨ ਪਟਿਆਲੇ ਦੇ ਵਿੱਚ ਪਹੁੰਚੀ ਤਾਂ ਪਬਲਿਕ ਵੱਲੋਂ ਟ੍ਰੇਨ ਦਾ ਕੀਤਾ ਗਿਆ ਨਿਗਾ ਸਵਾਗਤ ਜਿਸ ਵਿੱਚ ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਪਟਿਆਲੇ ਤੱਕ ਦਾ ਕੀਤਾ ਸਫਰ ਜਿਸ ਵਿੱਚ ਕਾਂਗਰਸ ਦੇ ਐਮਪੀ ਤਰਮਵੀਰ ਗਾਂਧੀ ਵੀ ਮੌਜੂਦ ਰਹੇ भारतीय जना भारतीय जनता पार्टी महारानी प्रीत कौर महारानी प्रीत कौर बीपा जयर कौर बेर कैप्टन अमरिंदर सिंध महाराजा अमरिंदर सिंह ਅਬਨੀ ਸਿੰਘ ਬਿੱਟੂ ਜਿੰਦਾਬਾਦ ਅਬਨੀ ਸਿੰਘ ਬਿੱਟੂ ਜਿੰਦਾਬਾਦ ਇਹ ਡਬਲ ਕਰਾਇਆ ਇਲੈਕਟ੍ਰਿਫਿਕੇਸ਼ਨ ਕਰਾਈ ਔਰ ਹੁਣ ਇਹੇ ਟ੍ਰੇਨ ਉਹਨਾਂ ਨੇ ਮਨਜ਼ੂਰ ਕਰਾਈ ਮੈਂ ਜਿੱਥੇ ਜ਼ਿਲ੍ਹਾ ਕਾਂਗਸ ਕਮੇਟੀ ਪਟਿਆਲਾ ਸ਼ਹਿਰੀ ਔਰ ਸਾਰੇ ਪਟਿਆਲਵੀਆਂ ਵੱਲੋਂ ਡਾਕਟਰ ਧਰਮਵੀਰ ਗਾਂਧੀ ਜੀ ਦਾ ਧੰਨਵਾਦ ਕਰਦਾ ਔਰ ਸਾਰੇ ਆਪਣੇ ਸ਼ਹਿਰ ਵਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਨਾ ਹੈ ਵੀ ਸਾਨੂੰ ਇਹ ਜਿਹੜੀ ਬੰਦੇ ਭਾਰਤ ਟ੍ਰੇਨ ਅੱਜ ਸ਼ੁਰੂ ਹੋ ਰਹੀ ਹੈ ਇਹ ਸਾਨੂੰ ਫੋਜਪੁਰ ਤੋਂ ਦਿੱਲੀ ਨਾਲ ਉਸ ਤੋਂ ਬਾਅਦ ਸਾਡੇ ਹੋਰ ਸਾਰੇ ਸਟੇਸ਼ਨਾਂ ਤੇ ਸਾਨੂੰ ਜੋੜੂਗੀ ਜਿੱਥੇ ਇਸ ਦੇ ਨਾਲ ਸਾਡੇ ਜਿਹੜੇ ਰੋਜ਼ ਦੇ ਜਾਣ ਵਾਲੇ ਦਿੱਲੀ ਸਾਡੇ ਸਾਥੀ ਵਪਾਰੀ ਸਾਥੀ ਹੋਰ ਭੈਣ ਭਰਾ ਕੰਮਕਾਜ ਵਾਲੇ ਉਹ ਸ਼ਾਮ ਨੂੰ ਘਰੇ ਆਪਣੀ ਵਾਪਸ ਆ ਸਕੇਗਾ ਤਾਂ ਕੁਝ ਹੋਰ ਬੰਡੀ ਗੱਲ ਕਿ ਪਟਿਆਲਾ ਨਵਸੀਆਂ ਖਾਸ ਇਨਕਲੂਡਿੰਗ ਪੂਰੇ ਸਾਊਥ ਮਾਲਵਾ ਦੇ ਤੇ ਖਾਸ ਕਰਕੇ ਪਟਿਆਲਾ ਨਿਵਾਸੀਆਂ ਨੇ ਬਹੁਤ ਖੁਸ਼ੀ ਜ਼ਿਕਰ ਅੱਜ ਤੋਂ ਜਮਾਨੇ ਉਹ ਵੀ ਜਾਦਿਆ ਜਦੋਂ ਟਿਊਬਲ ਚੋਂ ਮੋਟਰ ਨਾਲ ਪਾਣੀ ਨਿਕਲਦਾ ਸੀ ਤੇ ਲੋਕੀ ਤਾੜੀਆਂ ਮਾਰਦੇ ਸੀ ਇਹ ਬੰਦੇ ਭਾਰਤ ਸਾਡੇ ਪਟਿਆਲਾ ਨੂੰ ਕਨੈਕਟ ਕਰ ਰਹੀ ਹੈ ਪਟਿਆਲਾ ਸ਼ਹਿਰ ਦਾ ਇੰਜ ਲੱਗਦਾ ਹੁੰਦਾ ਸੀ ਕਿ ਸ਼ਾਇਦ ਇੱਕ ਸਾਈਡ ਤੇ ਰਹਿ ਜਾਂਦਾ ਰੇਲਵੇ ਸਟੇਸ਼ਨ ਲੇਕਿਨ ਇਹ ਬੰਦੇ ਭਾਰਤ ਨੇ ਇਹ ਕਰ ਦਿੱਤਾ ਹੈ ਕਿ ਅਸੀਂ ਡਾਇਰੈਕਟਲੀ ਹਿੰਦੁਸਤਾਨ ਦੀਆਂ ਵਧੀਆਂ ਟ੍ਰੇਨਸ ਨਾਲ ਕਨੈਕਟ ਹੋ ਰਹੇ ਹਾਂ ਔਰ ਇਹ ਪਹਿਲੀ ਟ੍ਰੇਨ ਹੈ ਜਿੱਦਾਂ ਦਾ ਫਿਰੋਜ਼ਪੁਰ ਤੋਂ ਲੈ ਕੇ ਪਟਿਆਲਾ ਤੋਂ ਦਿੱਲੀ ਤੱਕ ਦਾ ਸਫ਼ਰ ਸਾਡੇ ਪਲੇ ਪਟਿਆਲਾ ਨਿਵਾਸੀ ਸ਼ਾਨੋ ਸ਼ੌਕਤ ਨਾਲ ਬੈਠ ਕੇ ਟਰੈਵਲ ਕਰਨਗੇ ਇਹਦੇ ਵਾਸਤੇ ਪਟਿਆਲਾ ਨਿਵਾਸੀ ਪਟਿਆਲਾ ਦੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਨਮਾਇंदे ਜਨਤਾ ਪਾਰਟੀ ਦਾ ਜਿਹੜਾ ਪਰਵ ਹੈ ਅੱਜ ਤਿਉਹਾਰ ਦੇ ਰੂਪ ਤੇ ਸੀ ਬੀਜੇਪੀ ਦੇ ਸਾਰੇ ਕਾਰਜਕਰਤਾ ਤੇ ਲੀਡਰ ਮਨਾ ਰਹੇ ਆਂ ਔਰ ਕੋਟਨ ਕੋਟ ਧੰਨਵਾਦ ਕਰਦੇ ਆਂ ਨਰਿੰਦਰ ਮੋਦੀ ਜੀ ਦੇ ਕੋਟਨ ਕੋਟ ਧੰਨਵਾਦ ਕਰਦੇ ਆਂ ਰਵਨੀਤ ਸਿੰਘ ਜੀ ਬਿੱਟੂ ਦੇ ਕੋਟਨਕੋਟ ਧੰਨਵਾਦ ਕਰਦੇ ਆ ਸਾਡੀ ਜਿੰਦ ਜਾਨ ਸਾਡੀ ਲੋਕ ਸਭਾ ਦੀ ਮਹਿਬੂਬ ਲੀਡਰ ਮਹਾਰਾਣੀ ਪ੍ਰਨੀਤ ਕੌਰ ਜੀ ਔਰ ਕੋਟਨਕੋਟ ਧੰਨਵਾਦ ਕਰਦੇ ਆ ਸਾਡੇ ਸ਼ਹਿਰ ਦੀ ਸੂਫੀ ਸੰਤ ਲੀਡਰ ਬੀਬਾ ਜੈਨਦਰ ਕੌਰ ਜੀ ਔਰ ਅੱਜ ਜਿਹੜਾ ਹੈਗਾ ਇਹ ਭਾਜਪਾ ਦੇ ਲਈ ਬਹੁਤ ਹੀ ਸੁਹਾਵਣਾ ਦਿਨ ਹੈ ਬਹੁਤ ਹੀ ਖੁਸ਼ਗਵਾਰ ਦਿਨ ਹੈ ਔਰ ਬਹੁਤ ਹੀ ਅੱਜ ਇੱਕ ਤਰ੍ਹਾਂ ਦੀ ਇਹ ਦੂਜੀ ਤਵਾਲੀ ਸਾਡੇ ਪਟਿਆਲੇ ਸ਼ਹਿਰ ਦੇ ਵਿੱਚ ਪੰਜਾਬ ਦੇ ਵਿੱਚ ਆਈ ਹੈ ਔਰ ਜਿਹੜੀ ਅੱਜ ਬੰਦੇ ਭਾਰਤ ਰੇਨ ਅੱਜ ਪਟਿਆਲੇ ਤੋਂ ਗੁਜ਼ਰੇਗੀ ਔਰ ਪਟਿਆਲੇ ਵਾਪਸ ਆਏਗੀ ਇਹਦੇ ਨਾਲ ਸਾਡੇ ਪਟਿਆਲਵੀਆਂ ਦਾ ਸਾਡੀ ਪੂਰੀ ਲੋਕ ਸਭਾ ਦਾ ਸਾਡੀਆਂ ਸਾਰੀਆਂ ਅਸੈਂਬਲੀਆਂ ਦਾ ਅੱਜ ਸਿਰ ਉੱਚਾ ਹੋਇਆ ਮਾਣ ਉੱਚਾ ਹੋਇਆ ਔਰ ਇਸ ਮੌਕੇ ਮੈਂ ਸਾਰੇ ਕਾਰਜਕਰਤਾਵਾਂ ਵੱਲੋਂ ਸਾਰੇ ਭਾਜਪਾ ਵੱਲੋਂ ਸਾਰੇ ਸ਼ਹਿਰੀਆਂ ਵੱਲੋਂ ਨਰਿੰਦਰ ਮੋਦੀ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਬਹੁਤ ਬਹੁਤ ਜਿਹੜੇ ਪਟਿਆਲਵੀ ਅੱਜ ਬਹੁਤ ਖੁਸ਼ੀ ਦਾ ਮਾਹੌਲ ਵੀ ਹੈਗਾ ਪਟਿਆਲੇ 'ਚ ਬਹੁਤ ਫਲੈਕਸਾਂ ਲੱਗੀਆਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਤੇ ਜਿਹੜਾ ਧੰਨਵਾਦ ਦੀ ਵੀ ਆ ਤੇ ਉਹ ਜਿਹੜੇ ਲੋਕਾਂ ਨੂੰ ਸਹੂਲਤਾ ਮਿਲਣ ਵਾਲੀ ਹੈਗੀ ਕਿਉਂਕਿ ਵਪਾਰ ਜਿਹੜਾ ਕਰਨ ਵਿੱਚ ਆਉਣ ਜਾਣ ਵਿੱਚ ਟ੍ਰੇਨਾਂ ਘੱਟ ਸੀ ਤੇ ਦਿੱਲੀ ਆਉਣ ਜਾਣ ਵਾਸਤੇ ਲੋਕਾਂ ਨੂੰ ਕੀ ਸਹੂਲਤਾ ਮਿਲਣ ਵਾਲੀ ਹੈ ਅੱਜ ਵਪਾਰੀ ਖੁਸ਼ ਅੱਜ ਸਾਡਾ ਨੌਜਵਾਨ ਬੜਾ ਖੁਸ਼ ਜਿਹੜਾ ਆਈਟੀ ਸੈੱਲ ਦੇ ਵਿੱਚ ਗੁਰਦਾਉਂ ਦਿੱਲੀ ਫਰੀਦਕੋਟ ਫਰੀਦਾਬਾਦ ਜਿੱਥੇ ਵੀ ਜਾਂਦਾ ਉਹ ਸਾਰਾ ਅੱਜ ਸਾਡਾ ਜਿਹੜਾ ਜਵਾਨ ਹੈ ਖੁਸ਼ ਹੈ ਜਿੰਨੇ ਸਾਡੇ ਆਈਟੀ ਸੈੱਲ ਦੇ ਬੱਚੇ ਹਨ ਜਿਹੜੇ ਨੌਕਰੀਆਂ ਪਟਿਆਲੇ ਤੋਂ ਬਾਹਰ ਕਰ ਰਹੇ ਹਨ ਉਹਨਾਂ ਲਈ ਅੱਜ ਬਹੁਤ ਖੁਸ਼ਗਵਾਰ ਦਿਨ ਹੈ ਪਰ ਸਾਰੇ ਜਿਹੜਾ ਪਹਿਲੇ ਇਸ ਤੋਂ ਪਹਿਲੇ ਜਿਹੜੀ ਗਵਰਨਮੈਂਟਾਂ ਸੀ ਉਹਨਾਂ ਨੇ ਕਿਉਂ ਨਹੀਂ ਚਲਾਈਆਂ ਇਹ ਪੇਜ ਇਹ ਤੋਂ ਪਹਿਲਾਂ ਦੀਆਂ ਗਵਰਨਮੈਂਟਾਂ ਨੂੰ ਉਹਨਾਂ ਨੂੰ ਪਤਾ ਹੋਵੇਗਾ ਲੇਕਿਨ ਨਰਿੰਦਰ ਮੋਦੀ ਜਿੰਦਾਬਾਦ ਉਹਨਾਂ ਦੀ ਸੋਚ ਜਿੰਦਾਬਾਦ ਉਹਨਾਂ ਦਾ ਇਹ ਜਿਹੜਾ ਅਥੇ ਅੰਤਖ ਪ੍ਰਯਾਸ ਸਾਡੇ ਸ਼ਹਿਰ ਲਈ ਜਿੰਦਾਬਾਦ ਸੋ ਅਕੁ ਜੋਸ਼ੀ ਜੀ ਜਿਹੜੇ ਅੱਜ ਖੁਸ਼ੀ ਦੀ ਲਹਿਰ ਬਣੀ ਪਈ ਹੈ ਫੇਰ ਨਵੀਂ ਗੱਲ ਉਹਨਾਂ ਨੇ ਹੋਰ ਕਰਾਈ ਕਿ ਕਿੰਨੇ ਸਾਲਾਂ ਤੋਂ ਪਰਸੂ ਕਰ ਰਹੇ ਸੀ ਕਿ ਕੋ ਰਾਜਪੁਰਾ ਤੇ ਮੁਹਾਲੀ ਨੂੰ ਕਨੈਕਟ ਕਰਨ ਇਹ ਸਾਰੀਆਂ ਗੱਲਾਂ ਤੋਂ ਤੇ ਅੱਜ ਦੀ ਖਾਸ ਗੱਲ ਇਹ ਕਿ ਗੇਮ ਚੇਂਜਰ ਆ ਤੇ ਇੱਕ ਮੀਲ ਪੱਥਰ ਆ ਪਟਿਆਲਾ ਵਾਸਤੇ ਮੈਂ ਪਟਿਆਲਾ ਨੁਆਸੀਆਂ ਨੂੰ ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਕਰੂੰਗਾ ਸਾਰੇ ਜਣੇ ਇਸ ਟ੍ਰੇਨ ਨੂੰ ਇੰਨਾ ਪਬਲਿਸ਼ਾਈਜ਼ ਕਰੋ ਕਿ ਪਟਿਆਲਾ ਸ਼ਹਿਰੀ ਪਟਿਆਲੇ ਦੇ ਇਰਦ ਗਿਰਦ ਦੇ ਰਹਿਣ ਵਾਲੇ ਇਹਨੂੰ ਯੂਜ਼ ਕਰਨ ਤਾਂ ਕਰਕੇ ਅਸੀਂ ਇੰਨੀ ਇਹਨੂੰ ਫੁੱਲ ਕਰੀਏ ਕਿ ਆਉਣ ਵਾਲੇ ਸਮੇਂ ਤੇ ਸਾਡੇ ਵਾਸਤੇ ਇੱਕ ਬੰਦੇ ਭਾਰਤ ਟ੍ਰੇਨ ਇਨਕਲੂਡਿੰਗ ਸਲੀਪਰ ਟ੍ਰੇਨ ਵੀ ਇੰਟਰੋਡਿਊਸ ਹੋਏ ਇੱਕ ਵਾਰੀ ਫੇਅਰ ਸਾਰੇ ਪਟਿਆਲਾ ਦੇ ਨਿਵਾਸੀ ਇਸ ਤੋਂ ਇਲਾਵਾ ਜੜੇ ਵੀ ਸਟੇਕ ਹোলਡਰਸ ਨੇ ਉਹ ਕਿਸੇ ਵੀ ਪਾਰਟੀ ਦੇ ਹੋਣ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਜੇ ਇਹਨੂੰ ਚਲਾਉਣ ਵਾਸਤੇ ਇਹਨੂੰ ਅੱਗੇ ਵਧਾਉਣ ਵਾਸਤੇ ਮੈਂ ਉਹਨਾਂ ਦਾ तहे ਦਿਲੋਂ ਧੰਨਵਾਦੀ ਹਾਂ ਸਾਰਿਆਂ ਦਾ ਔਰ ਸਾਰਿਆਂ ਨੂੰ ਵਧਾਈ ਦਿਨਾ ਖਾਸ ਕਰਕੇ ਮੀਡੀਆ ਨੂੰ ਜਿਹੜੇ ਬਾਰ-ਬਾਰ ਇਸ ਮਸਲੇ ਨੂੰ ਚੁੱਕਦੇ ਰਹੇ ਟਿੱਲੂ ਸਾਹਿਬ ਕੀ ਲੱਗਦਾ ਕਿ ਪਹਿਨੇ ਬੀਜੇਪੀ ਕ੍ਰੈਡਰ ਲੈ ਰਹੀ ਸੀ ਹੁਣ ਕਾਂਗਰਸ ਕ੍ਰੈਡਰ ਲੈ ਰਹੀ ਹੈ ਕਿ ਐਸੀ ਚਲਵਾਈ ਹੈ ਤੇ ਕੀ ਲੱਗਦਾ ਕਿ ਕਿਹਦੇ ਵੱਲੋਂ ਇਹ ਸਰਗਰਮਤ ਬੈਨਤੀ ਕਿ ਹੋ ਰਹੀ ਹੈ ਦੇਖੋ ਮੈਂ ਦੁਬਾਰਾ ਗੱਲ ਦੱਸਣਾ ਚਾਹੁੰਦਾ ਕਾਟ ਤੁਸੀਂ ਬੰਦੇ ਫਾਰ ਟ੍ਰੇਨ ਚੱਲੀ ਐ ਖੁਸ਼ ਹੋ ਕੇ ਨਹੀਂ ਇਸ ਖੁਸ਼ੀ ਦੇ ਵਿੱਚ ਕਿਸੇ ਵੀ ਪੋਲੀਟিক্যাল ਪਾਰਟੀ ਦਾ ਮੈਂਬਰ ਐ ਆ ਇੱਕ ਆਰਡੀਨਰੀ ਸ਼ਹਿਰੀ ਆ ਜਿਹੜਾ ਰੇੜੀ ਵੀ ਲਗਾ ਰਿਹਾ ਮੇਰਾ ਸਾਥੀ ਉਹਨੂੰ ਵੀ ਖੁਸ਼ੀ ਆ ਜੇ ਕੋਈ ਇਹਦਾ ਕਿਸੇ ਨੂੰ ਕੋਈ ਕ੍ਰੈਡਿਟ ਨਹੀਂ ਮਿਲਣਾ ਕਿਉਂਕਿ ਮੈਟਰ ਔਨ ਰਿਕਾਰਡ ਆ ਮੈਂ ਆਪਣੀ ਪਾਰਟੀ ਦੇ ਤੌਰ ਤੇ ਸਾਡੀ ਪਾਰਟੀ ਦੇ ਨੁਮਾਇੰਦਿਆਂ ਨੇ ਖਾਸ ਕਰਕੇ ਡਾਕਟਰ ਗਾਂਧੀ ਹੋਣਾ ਨੇ ਜਿਹੜੀ ਮਿਹਨਤ ਕੀਤੀ ਆ ਉਹਨੂੰ ਔਂਗਨਗੋਲਿਆਨੇ ਕੀਤਾ ਜਾ ਸਕਦਾ ਜੇ ਕਿਸੇ ਹੋਰ ਪਾਰਟੀ ਨੇ ਮਿਹਨਤ ਕੀਤੀ ਹੈ ਉਹ ਵੀ ਵਧਾਈ ਦੇ ਪਾਤਰ ਨੇ ਉਹਨਾਂ ਦਾ ਵੀ ਤਨਮਾਦ ਮੈਂ ਕਾਂਗਰਸ ਪਾਰਟੀ ਦਾ ਨੁਮਾਇੰਦਾ ਆ ਮੈਂ ਕਾਂਗਰਸ ਪਾਰਟੀ ਦਾ ਮੈਂਬਰ ਆ ਮੈਂ ਪਟਿਆਲਾ ਸਿਟੀ ਦਾ ਨਿਵਾਸੀ ਆ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਔਰ ਵਧਾਈ ਦੇ ਪਾਤਰ ਨੇ ਸਾਡੀ ਕਾਂਗਰਸ ਪਾਰਟੀ ਵੀ ਤੇ ਬਾਕੀਆਂ ਨੂੰ ਮੈਂ ਡਿਨਾਈ ਨਹੀਂ ਕਰਦਾ ਜਿਹੜਾ ਕ੍ਰੈਡਿਟ ਲੈਣਾ ਚਾਹੁੰਦਾ ਲੈ ਲੈ ਮੈਨੂੰ ਕੋਈ ਇਤਰਾਜ਼ ਨਹੀਂ ਆ ਜਿਹੜੇ ਸਟੇਕ ਹোল্ডার ਖਾਸ ਕਰਕੇ ਰੇਲਵੇ ਜ਼ੋਨ ਜਿਹੜਾ ਸਾਡਾ ਨਾਰਥ ਦਾ ਆ ਈਵਨ ਜੀਐਮ ਰੇਲਵੇ ਜਿਹੜੇ ਅੰਬਾਲਾ ਬੈਠਦੇ ਨੇ ਉਹਨਾਂ ਦੀ ਟੀਮ ਦੇ ਵਿੱਚ ਧੰਨਵਾਦੀ ਆ ਕਿ ਉਹਨਾਂ ਨੇ ਕੀਤਾ ਫਿਰ ਜਿਹੜੇ ਜੀਐਮ ਫਿਰੋਜ਼ਪੁਰ ਬੈਠਦੇ ਨੇ ਰੇਲਵੇ ਦੇ ਉਹਨਾਂ ਦਾ ਵੀ ਧੰਨਵਾਦੀ ਆ ਕਿਉਂਕਿ ਇੱਕ ਟੀਮ ਤੋਂ ਬਿਨਾਂ ਇਹ ਨਹੀਂ ਹੋ ਸਕਦਾ ਸਾਰਿਆਂ ਦਾ ਧੰਨਵਾਦੀ ਆ ਕਿ ਪਟਿਆਲਾ ਵਾਸਤੇ ਟ੍ਰੇਨ ਸ਼ੁਰੂ ਹੋਈ ਢਿਲ ਸਾਹਿਬ ਜਿਸ ਤਰ੍ਹਾਂ ਕਿ ਟ੍ਰੇਨ ਆ ਰਹੀ ਹੈ ਤੇ ਸਰਕਾਰ ਦੇ ਨੁਮਾਇੰਦੇ ਇਹਨੂੰ ਨਹੀਂ ਪਹੁੰਚਣਾ ਚਾਹੀਦਾ ਸੀ ਇੱਥੇ ਵੇਖੋ ਇਹ ਰੇਲਵੇ ਦਾ ਮਹਿਕਮਾ ਆ ਕਿੰਨਾ ਨੇ ਉਹਨੂੰ ਇਨਵਾਈਟ ਕੀਤਾ ਕਿਹਨਾਂ ਨੂੰ ਨਹੀਂ ਕੀਤਾ ਉਹ ਜੱਗ ਜਾਣ ਮੈਂ ਇਸ ਗੱਲ ਤੇ ਕਿੰਤੂ ਪ੍ਰੰਤੂ ਨਹੀਂ ਕਰਨਾ ਚਾਹੀਦਾ ਮੈਂ ਤਾਂ ਕਹਿੰਦਾ ਮੈਂ ਇੱਕ ਆਰਡੀਨਰੀ ਮੈਂਬਰ ਆ ਪਟਿਆਲਾ ਸ਼ਹਿਰ ਦਾ ਬਾਕੀ ਸਾਰੇ ਤੋਂ ਮੇਰੇ ਤੋਂ ਉੱਚੇ ਨੇ ਜੇ ਮੈਂ ਆਇਆ ਤੇ ਬਾਕੀ ਅਨ ਵੀ ਆਉਣਾ ਚਾਹੀਦਾ ਜੀ ਸਰ ਪੰਜਾਬ ਦੇ ਤੁਸੀਂ ਕਹਿ ਰਹੇ ਹੋ ਕਿ ਮੈਂ ਨੁਮਾਇੰਦਾ ਆ ਤੇ ਪੰਜਾਬ ਪ੍ਰਧਾਨ ਦੇ ਵਿੱਚੋਂ ਇਹ ਕਈ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਲੈ ਕੇ ਕਈ ਤਰ੍ਹਾਂ ਦੀ ਮੈਂ ਹੁਣੇ ਹੀ ਤੁਹਾਡੇ ਬਾਕੀ ਟੀਮ ਨੂੰ ਦੱਸਿਆ ਸੀ ਜੀ ਦੇਖੋ ਅੱਜ ਕੱਲ ਦਾ ਜ਼ਮਾਨਾ ਨਹੀਂ ਰਹਿ ਗਿਆ ਇਹ ਅਸੀ ਕੋਈ ਬਾਡੀ ਸ਼ੇਮਿੰਗ ਕਰ ਲਈਏ ਕੋਈ ਕਲਰ ਸ਼ੇਮਿੰਗ ਕਰ ਲਈਏ ਕੋਈ ਕਾਸਟ ਸ਼ੇਮਿੰਗ ਕਰ ਲਈਏ ਜਾਂ ਕਿਸੇ ਦੀ ਗਰੀਬੀ ਤੇ ਅਮੀਰੀ ਤੇ ਨੂੰ ਸ਼ੇਮਿੰਗ ਕਰ ਲਈਏ ਇਹ ਅਲਾਉਡ ਨਹੀਂ ਆ ਸਾਡੇ ਲੀਡਰਾਂ ਨੂੰ ਸੋਚਣਾ ਚਾਹੀਦਾ ਆ ਉਹਨਾਂ ਨੇ ਮਾਫੀ ਵੀ ਮੰਗੀ ਆ ਠੀਕ ਆ ਉਹ ਮਾਫੀ ਦੇ ਹੱਕਦਾਰ ਨੇ ਨਹੀਂ ਹੱਕਦਾਰ ਕਮਿਊਨਿਟੀ ਜਾਣੇ ਸਾਨੂੰ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਸਾਡੀ ਇੰਟੈਂਟ ਤੇ ਸਾਡੀ ਬੋਲੀ ਦੇ ਵਿੱਚ ਫਰਕ ਨਾ ਆਏ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਾਰਨੀ ਆ ਰੋਜ਼ ਗੁਰੂ ਸਾਹਿਬ ਦੀ ਕਿਰਪਾ ਨਾਲ ਸਵੇਰੇ ਮੱਥਾ ਟੇਕਣਾ ਆ ਸੇਵਾ ਕਰਦਾ ਆ ਹਵਲ ਅੱਲਾ ਨੂਰ ਆ ਆ ਕੁਦਰਤ ਕੇ ਸਾ ਬੰਦੇ ਤੇ ਉਹੀ ਗੁਰੂ ਸਾਹਿਬ ਇਹਨੂੰ ਸਿਖਾਉਂਦੇ ਨੇ ਕਿ ਮੈਂ ਗੁਰਿੰਦਰ ਸਿੰਘ ਧਿਲੋਂ ਸਭ ਤੋਂ ਨੀਵਾਂ ਆ ਬਾਕੀ ਮੇਰਾ ਸਮਾਜ ਕੋਈ ਵੀ ਸਮਾਜ ਆ ਚਾਹੇ ਕਿਸੇ ਵੀ ਕਿਸਮ ਦਾ ਆ ਉਹ ਸਾਰੇ ਮੇਰੇ ਤੋਂ ਉੱਚੇ ਨੇ ਇਹੀ ਮੇਰੂ ਗੁਰੂ ਸਿਖਾਉਂਦਾ ਆ ਤੇ ਸਾਨੂੰ ਇਹੀ ਧਾਰਨ ਕਰਨਾ ਚਾਹੀਦਾ ਆ ਚਲੋ ਜੀ ਰੋਲ ਹੈ ਜੀ ਰੋਲ ਹੈ ਡਾਕਟਰ ਸਾਹਿਬ ਅੱਜ ਬੰਦੇ ਬਾਤ ਇੱਥੇ ਪੇਜਰੀਆ ਪਾਸ ਤੀਸਰਾ ਦੇਖਦੇ ਹਾਂ ਅਸੀਂ ਸਮੁੱਚੇ ਸ਼ਹਿਰ ਨਿਵਾਸੀ ਜੀ ਸਿਆਸੀ ਪਾਰਟੀ ਦੇ ਉੱਪਰ ਉੱਠ ਕੇ ਪਟਿਆਲੇ ਦੇ ਹਲਕੇ ਵਾਸਤੇ ਤੇ ਸਮੁੱਚੇ ਮਾਲਵੇ ਵਾਸਤੇ ਜੋ ਨਵੀਂ ਸਹੂਲਤ ਕਾਇਮ ਹੋਈ ਹੈਗੀ ਹੈ ਉਹਦੇ ਸਵਾਗਤ ਕਰਨ ਵਾਸਤੇ ਅਸੀਂ ਗੱਡੀ ਦਾ ਤੇ ਇਸ ਲਾਈਨ ਦਾ ਜੋ ਜੋ ਸਾਡੇ ਮੰਤਰੀ ਜੀ ਵੀ ਆ ਰਹੇ ਆ ਸਭ ਦਾ ਅਸੀਂ ਜੀ ਆਇਆਂ ਕਹਿਣ ਵਾਸਤੇ ਹਾਜ਼ਰ ਹੋਏ ਆ ਇਹ ਕਿਹੜੀ ਗੱਡੀ ਹੈਗੀ ਹੈ ਕਿ ਪੰਜਾਬ ਪਟਿਆਲੇ ਵਾਸਤੇ ਮਾਲਵੇ ਵਾਸਤੇ ਹੋਰ ਨਵੇਂ ਰਾਹ ਵੀ ਖੋਲੂਗੀ ਤੇ ਹੋਰ ਨਮੀਆਂ ਗੱਡੀਆਂ ਖਾਸ ਕਰਕੇ ਜਦੋਂ ਰਾਜਪੁਰਾ ਚੰਡੀਗੜ੍ਹ ਲਾਈਨ ਉਹ ਕੰਪਲੀਟ ਹੋ ਗਈ ਹੋਰ ਨਮੀਆਂ ਗੱਡੀਆਂ ਇਸ ਰੂਟ ਤੇ ਚੱਲਣਗੀਆਂ ਤੇ ਪਟਿਆਲੇ ਸ਼ਹਿਰ ਵਿੱਚ ਵੀ ਤੇ ਪਟਿਆਲੇ ਹਲਕੇ ਦੀ ਚੈਲ ਪੈ ਲੈ ਜਿਹੜੀ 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 ਮਤਲਬ ਗੱਡੀਆਂ ਦੀ ਆਵਾਜ਼ ਆਈ ਹੈ ਵਪਾਰ ਇੰਡਸਟਰੀ ਹਰ ਪਾਸੇ ਉਹਦਾ ਬਣਾਵਾ ਉਹ ਮਿਲੂਗਾ ਜੀ ਔਰ ਪਟਿਆਲੇ ਵਾਸਤੇ ਬੜਾ ਵਿਕਾਸ ਦਾ ਸੂਚਕ ਹੈ ਇਹ ਗੱਡੀ ਔਰ ਇਹ ਲਾਈਨ ਦਾ ਡਬਲ ਹੋਣਾ ਤੇ ਇਹਦਾ ਬਜਟ ਲਈ ਕਰਨ ਹੋਣਾ ਡਾਟ ਸੰ ਸਿਆਸਤ ਹੋ ਰਹੀ ਹੈ ਬੀਜੇਪੀ ਵਾਲੇ ਕਹਿੰਦੇ ਕਿ ਉਹ ਨਹੀਂ ਦੇਣਾ ਤੁਹਾਡੇ ਮੈਂ ਮੈਂ ਇਸ ਕਰੈਡ ਵਾਰ ਪੈਣਾ ਨਹੀਂ ਜਿਆਦਾ ਕੁੱਲ ਮਿਲਾ ਕੇ ਪਟਿਆਲੇ ਦਾ ਫਾਇਦਾ ਹੈਗਾ ਹੈ ਬੀਜੇਪੀ ਨੇ ਚੱਡਾ ਲਾਣਾ ਉਹ ਲਾ ਲੈਣ ਮੈਂ ਇਸ ਕਰ ਚ ਪੈਣਗਾ ਇਹ ਲੋਕ ਪਰ ਸਭ ਲੋਕਾਂ ਨੂੰ ਪਤਾ ਕਿ ਇਹ ਲਾਈਨ ਅਜ਼ਾਦੀ ਤੋਂ ਬਾਅਦ ਡਬਲ ਨਹੀਂ ਹੋਈ ਜਦੋਂ ਮੈਂ ਪਹਿਲੀ ਵਾਰ ਇਥੋਂ ਬਣਿਆ ਐਮਪੀ 14 ਵਿੱਚ ਤਾਂ 14 ਤੋਂ ਲੈ ਕੇ 19 ਵਿਚਕਾਰ ਮੈਂ 26 ਵਾਰ ਰੇਲ ਮੰਤਰੀ ਨੂੰ ਮਿਲ ਕੇ ਦੋ ਵਾਰ ਪ੍ਰਧਾਨ ਮੰਤਰੀ ਨੂੰ ਮਿਲ ਕੇ ਸਾਰਾ ਹੋਂ ਦਾ ਰਿਕਾਰਡ ਹੈਗਾ ਕਿਵੇਂ ਲਾਈਨ ਡਬਲ ਵੀ ਕਰਾਈ ਹੈ ਬਿਜਲਾਈ ਕਰ ਵੀ ਹੋਇਆ ਤੇ ਰਾਜਪੁਰਾ ਚੰਡੀਗੜ੍ਹ ਲਾਈਨ ਮਨਜ਼ੂਰ ਵੀ ਕਰਾਈ ਹੈ ਜਿਹੜੀ ਅੱਜ ਬੰਨ ਰਹੀ ਹੈ ਲਾਈਨ ਉਹ ਨਵੀਂ ਮਨਜ਼ੂਰ ਨਹੀਂ ਹੋਈ ਉਹ ਮੇਰੀ ਮਨਜ਼ੂਰ ਕੀਤੀ ਹੋਈ ਲਾਈਨ ਵਿੱਚ ਫੰਡ ਅਲੋਟ ਹੋਇਆ ਹੈਗਾ ਉਹ ਉਹ ਰੇਲਵੇ ਪ੍ਰਾਪਰਟੀ ਸੀਗੀ ਉਹ ਸੋ ਇਸ ਕਰਕੇ ਮੈਂ 스ਕੈਲਪ ਆ ਮੈਂ ਸਾਦਾ ਜਿਹਾ ਬੰਦਾ ਹੈਗਾ ਮੈਨੂੰ ਕੋਈ ਗ੍ਰੈਂਡ ਲਾਈਨ ਦੀ ਲੋੜ ਨਹੀਂ ਬੱਚੇ-ਬੱਚੇ ਨੂੰ ਪਤਾ ਹੈਗਾ ਕਿ ਹੁਣ ਮੈਂ ਜੇ ਮੈਂ ਕਹਾਂ ਕਿ ਮੈਂ ਕੋਈ ਮੇਰੇ ਕਰਕੇ ਹੋ ਗਈ ਬਿੱਟੂ ਸਾਹਿਬ ਜੇ ਕੋਸ਼ਿਸ਼ ਨਾ ਕਰਦੇ ਦਾ 25 ਇਹ ਜਿਹੜਾ ਰਾਜਪੁਰਾ ਚੰਡੀਗੜ੍ਹ ਲਾਈਨ ਹੈਗੀ ਹੈ ਆ ਤਾਂ ਬੜਾਤੀ ਸੀਗੀ ਆਪਾਂ ਜਿਹੜੀ ਇਹ ਲਾਈਨ ਹੈ ਇਹ ਜਮੀਨ ਤੇ ਨਹੀਂ ਸੁੱਤਰ ਸਕਦੀ ਇਹਦੇ ਵਾਸਤੇ ਜਮੀਨ ਸਰਕਾਰ ਕੇਂਦਰ ਨਹੀਂ ਲੈ ਕੇ ਦਿੰਦੀ ਸੀ ਇਸ ਦਾ ਕੁਝ ਬਿੱਟੂ ਸਾਹਿਬ ਨੇ ਕਰਵਾਇਆ ਹੈਗਾ ਜੋ ਮੈਂ ਇਸ ਤਰ੍ਹਾਂ ਕਹਾ ਇੱਕ ਕਲਾ ਮੈਂ ਕਰਵਾਇਆ ਇਹ ਵੀ ਗਲਤ ਹੈ ਬੀਜਪੀ ਇਹ ਕਹ ਕੇ ਬੀਜਪੀ ਨੇ ਕਰਾਇਆ ਪਰਨੀਤ ਘਰੋਲੀ ਤਾਂ 20 ਸਾਲ ਰਹੇ ਕਦੀ ਲਾਈਨ ਕੀ ਪਾਸਪੋਰਟ ਦਫ਼ਤਰ ਨਹੀਂ ਖਿਲਾ ਸਕੇ ਹਾਲਾਂਕਿ ਆਪ ਖੁਦ ਵਿਦੇਸ਼ ਰਾਜ ਮੰਤਰੀ ਸੀਗੇ ਸਭ ਮੈਚ ਚੱਕਰ ਤੇ ਨਹੀਂ ਪੈਂਦਾ ਮੇਨੇ ਮੋਣੀ ਮਾਰੀ ਗੱਲ ਹੈਗੀ ਹੈ ਗੁੱਲ ਬਣਾ ਕੇ ਅਸੀਂ ਪਟਿਆਲ ਨਿਵਾਸੀ ਗੱਡੀ ਦਾ ਸਵਾਗਤ ਕਰਨ ਵਾਸਤੇ ਆਪਣੇ ਮੰਤਰੀ ਦਾ ਸਵਾਗਤ ਕਰਨ ਵਾਸਤੇ ਚਾਹੇ ਸਾਡੇ ਸਿਆਸੀ ਮਤਭੇਦ ਕਿੰਨੇ ਵੀ ਕਿਉਂ ਨਾ ਹੋਣ ਵਿਕਾਸ ਦੇ ਨਾਂ ਤੇ ਆਪਾਂ ਇਕੱਠੇ ਹੋਏ ਆਂ ਔਰ ਇਹਨੂੰ ਇੰਜੋਏ ਕਰਨ ਆਏ ਆਂ ਕੁਝ ਹੀ ਬਣਾਣਾ ਹੈ